ਕਿ ਜਿਹੜਾ Narinder Deep ਸਿੰਘ ਦਾ ਪੁਲਿਸ ਹਿਰਾਸਤ ਦੇ ਵਿੱਚ ਕਤਲ ਹੋਇਆ।
ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਕਿਸੇ ਨੂੰ ਵੀ ਚੱਕ ਕੇ ਟੌਰਚਰ ਕਰ ਦੇਣਾ, ਕਿਸੇ ਨੂੰ ਵੀ ਚੱਕ ਕੇ ਮਾਰ ਦੇਣਾ, ਪੁਲਿਸ ਨੂੰ ਅਥਾਹ ਪਾਵਰਾਂ ਦਿੱਤੀਆਂ ਹੋਈਆਂ, ਇਹ ਸਾਰਾ ਉਹਦੀ ਕਾਰਗੁਜ਼ਾਰੀ ਹੈ। ਬੇਗੁਨਾਹ ਜਿਹੜਾ ਨੌਜਵਾਨ ਆ, ਜਿਹੜਾ ਆਈਲੈਟ ਸੈਂਟਰ ਦੇ ਵਿੱਚ ਟੀਚਰ ਲੱਗਿਆ ਹੋਇਆ, ਔਰ ਉਹਨੂੰ ਚੱਕ ਕੇ ਇੰਨਾ ਕੁ ਟੌਰਚਰ ਕਰਿਆ ਕਿ ਜਿਹਦੀ ਉਸ ਟੌਰਚਰ ਦੇ ਨਾਲ ਮੌਤ ਹੋ ਗਈ। ਜਿਹੜਾ ਗਗਨਦੀਪ ਸਿੰਘ ਨੌਜਵਾਨ ਆ, ਇਹ ਤਾਂ ਉਹ ਬੰਦਾ ਭੱਜ ਕੇ ਉੱਥੋਂ ਲਾਈਵ ਹੋ ਗਿਆ ਜਾ ਕੇ ਵੀ ਇਹਨਾਂ ਨੇ ਇਹਨੂੰ ਕੁੱਟਿਆ ਬਹੁਤ ਜ਼ਿਆਦਾ ਆ, ਇਹਨੂੰ ਕਰੰਟ ਲਾਇਆ, ਮੈਨੂੰ ਵੀ ਕਰੰਟ ਲਾਇਆ, ਗੁਪਤ ਅੰਗਾਂ ਤੇ ਵੀ ਕਰੰਟ ਲਾਇਆ, ਵੀ ਨਰਿੰਦਰਦੀਪ ਸਹਾਰ ਨਹੀਂ ਸਕਿਆ ਤੇ ਮੈਂ ਸਹਾਰ ਗਿਆ, ਇਸ ਕਰਕੇ ਵੀ ਪੁਲਿਸ ਨੇ ਉਹਦਾ ਕਤਲ ਕੀਤਾ, ਤਾਂ ਰੌਲਾ ਪੈ ਗਿਆ। ਨਹੀਂ ਤਾਂ ਜੇ ਉਹ ਨੌਜਵਾਨ ਨਾ ਬੋਲਦਾ, ਹੋ ਸਕਦਾ ਇਹਨੂੰ ਰੋਡ ਐਕਸੀਡੈਂਟ ਬਣਾ ਦਿੱਤਾ ਜਾਂਦਾ। ਇੱਥੇ ਮੁੱਖ ਮੰਤਰੀ ਸਾਹਿਬ ਗੱਲ-ਗੱਲ ਤੇ ਟਵੀਟ ਕਰਦੇ ਆ, ਕਿਤੇ ਖਹਿਰੇ ਬਾਰੇ ਟਵੀਟ ਕਰਤਾ, ਕਿਤੇ ਬਾਜਵੇ ਬਾਰੇ ਟਵੀਟ ਕਰਤਾ, ਕਿਤੇ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਬਾਰੇ ਟਵੀਟ ਕਰਤਾ। ਪੰਜਾਬ ਦੀ ਐਡੀ ਵੱਡੀ ਘਟਨਾ ਹੋਵੇ ਜਿਹਦੇ 'ਚ ਨੌਜਵਾਨ ਪੁੱਤ ਆ ਜਿਹੜਾ ਉਹਨਾਂ ਦਾ 33-34 ਸਾਲ ਦਾ ਮਾਰ ਦਿੱਤਾ ਹੋਵੇ, ਅੱਜ ਤੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਮੈਨੂੰ ਅਫੀਸ਼ੀਅਲ ਬਿਆਨ ਤਾਂ ਛੱਡੋ, ਇੱਕ ਟਵੀਟ ਹੀ ਦਿਖਾ ਦਿਓ। ਉਹ ਪੁਲਿਸ ਵਾਲਿਆਂ ਤੇ ਕਾਰਵਾਈ ਕਰਨਗੇ, ਜੇ ਉਹ ਕਾਤਲਾਂ ਤੇ ਕਾਰਵਾਈ ਕਰਨਗੇ, ਉਹ ਨੈਤਿਕ ਤੌਰ ਤੇ ਨਹੀਂ ਕਾਰਵਾਈ ਕਰਦੇ ਉਹਨਾਂ ਤੇ, ਕਿਉਂਕਿ ਉਹਨਾਂ ਨੇ ਤਾਂ ਕਿਹਾ ਵੀ ਜਿਹਨੂੰ ਮਰਜ਼ੀ ਫੜ ਲਓ ਤੇ ਟੌਰਚਰ ਕਰ ਦਿਓ।
ਹੁਣ ਇੱਕ ਰਿਪੋਰਟ ਸਾਹਮਣੇ ਆ ਗਈ ਹੈ AIIMS Bathinda ਦੀ ਕਿ ਜਿਹੜੀ ਹਜੇ ਤੱਕ ਅਸੀਂ ਕੋਈ ਰਿਪੋਰਟ ਨਹੀਂ ਕੀਤੀ, ਜਿਹੜੀ ਸੋਸ਼ਲ ਮੀਡੀਆ ਤੇ ਉਹਦਾ ਅਸੀਂ ਖੰਡਨ ਕਰਦੇ ਹਾਂ।
ਪਿਆਰੇ ਲਾਲ ਗਰਗ ਜੀ ਬੋਲੇ ਆ, ਡਾਕਟਰ ਨੇ ਰਿਟਾਇਰਡ, ਉਹ ਕੋਈ ਸਧਾਰਨ ਬੰਦੇ ਨਹੀਂ ਹੈ। ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ 16 ਥਾਵਾਂ ਤੇ ਉਹਦੇ ਨੌਜਵਾਨ ਦੇ ਜਿਹੜੇ ਨਿਸ਼ਾਨ ਨੇ। ਨਾਲ ਦਾ ਬੰਦਾ ਇਹ ਦਾਅਵਾ ਕਰਦਾ ਕਿ ਮੈਨੂੰ ਜਿਹੜਾ ਜਿਉਂਦਾ, ਗਗਨਦੀਪ ਇਹ ਕਹਿੰਦਾ ਵੀ ਮੇਰੇ ਗੁਪਤ ਅੰਗਾਂ ਦੇ ਕਰੰਟ ਲਾਇਆ, ਉਹ ਤਾਂ ਨਹੀਂ ਝੂਠ ਬੋਲਦਾ। ਰਿਪੋਰਟ ਦੇ ਵਿੱਚ ਹੁਣ ਵੀ 16 ਸੱਟਾਂ ਤਾਂ ਏਮਜ਼ ਦੇ ਡਾਕਟਰਾਂ ਨੇ ਵੈਰੀਫਾਈ ਕਰੀਆਂ ਵੀ ਆਹ ਸੱਟਾਂ।
ਲੋਕ ਸੜਕਾਂ ਤੇ ਆਉਂਦੇ ਨੇ, ਤੁਹਾਨੂੰ ਲੱਗਦਾ ਕਿ ਸਰਕਾਰਾਂ ਫਿਰ ਇਨਸਾਫ ਦਿੰਦੀਆਂ ਨੇ?
ਤੇ ਲੋਕਾਂ ਦੇ ਰੋਹ ਅੱਗੇ ਝੁਕਣਾ ਪੈਂਦਾ, ਲੋਕਾਂ ਦੇ ਰੋਹ ਅੱਗੇ ਉਹਨਾਂ ਨੂੰ ਕਾਰਵਾਈ ਜਿਹੜੀ ਕਰਨੀ ਪੈਂਦੀ ਆ। ਪਿੰਡ ਹੈਗਾ ਬਖਤੌਰ ਸਿੰਘ, ਇੱਕ ਸਾਬਕਾ ਫੌਜੀ ਜਿਹੜੇ ਸੂਬੇਦਾਰ ਰੈਂਕ ਦੇ ਨੇ, ਉਹ ਨਸ਼ਾ ਤਸਕਰਾਂ ਦੇ ਖਿਲਾਫ ਬੋਲੇ, ਪਿੰਡ 'ਚ ਆ ਕੇ ਤਸਕਰ ਉਹਦੀਆਂ ਲੱਤਾਂ ਭੰਨ ਗਏ। ਤੇ ਇਹਨਾਂ ਦਾ ਮੀਡੀਆ ਸਲਾਹਕਾਰ ਜਿਹੜਾ ਬਲਤੇਜ ਪੰਨੂ ਆ, ਉਹ ਆ ਕੇ ਲੋਕਾਂ ਤੇ ਹੀ ਦੋਸ਼ ਮੜ੍ਹਦਾ ਜਾਂ ਚੈਨਲਾਂ ਤੇ ਮੜ੍ਹਦਾ ਵੀ ਇਹ ਤਾਂ ਮੀਡੀਆ ਦਾ ਬਣਾਇਆ ਹੋਇਆ ਮੁੱਦਾ। ਕਿੱਥੋਂ ਜੁਰਤ ਆ ਗਈ ਜਿਹੜੇ ਪਿੰਡ 'ਚ ਵੜ ਕੇ ਸਾਬਕਾ ਫੌਜੀ ਦੀਆਂ ਲੱਤਾਂ ਭੰਨ ਦੇਣ? ਕਿਹੜੇ ਪੁਲਿਸ ਅਧਿਕਾਰੀ ਸ਼ਾਮਲ ਆ? ਝੂਠੇ ਪਰਚੇ ਪਾ ਪਾ ਕੇ ਪੁਲਿਸ ਨੂੰ ਕੋਟੇ ਦੇ ਦੇ ਕੇ ਵੀ ਅੱਜ ਤੁਸੀਂ 10 FIR ਕਰਨੀਆਂ ਤੇ ਅੱਜ 12 ਕਰਨੀਆਂ, ਐਂ ਕੋਟੇ ਪੂਰੇ ਕਰਨ ਨਾਲ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋਣਾ। ਕੋਟਲੀ ਪਿੰਡ ਦੇ ਵਿੱਚ ਜਿਹੜਾ ਕਮੇਟੀ ਦਾ ਮੁੰਡਾ, ਉਹਨੂੰ ਨਸ਼ਾ ਤਸਕਰਾਂ ਨੇ ਪੈਰ 'ਚ ਜਿਹੜਾ ਫੈਰ ਮਾਰਿਆ ਉਹਦੇ ਤੇ, ਪੁਲਿਸ ਨੇ ਉਹ ਤੇ ਕਾਰਵਾਈ ਨਹੀਂ ਕੀਤੀ। ਹਰ ਭਗਵਾਨ ਸਿੰਘ ਜਿਹੜਾ ਮੁੰਡਾ ਢਿੱਲਵਾਂ ਖੁਰਦ ਪਿੰਡ ਆ ਸਾਦਕ ਦੇ ਨਾਲ, ਪਿਛਲੇ ਸਾਲ ਐਕਸ਼ਨ ਕਮੇਟੀ ਬਣਾ ਕੇ ਨਸ਼ਿਆਂ ਦੇ ਖਿਲਾਫ ਲੜੇ, ਉੱਥੋਂ ਦੇ ਨਸ਼ਾ ਸਮਗਲਰਾਂ ਨੇ ਇਹਨੂੰ ਗੋਲੀਆਂ ਮਾਰਤੀਆਂ।
ਬਠਿੰਡਾ ਪੁਲਿਸ ਹਿਰਾਸਤ ਵਿੱਚ ਇੱਕ ਨੌਜਵਾਨ ਟੀਚਰ Narinder Deep ਸਿੰਘ ਦੀ ਮੌਤ ਹੋ ਜਾਂਦੀ ਆ। ਪਰਿਵਾਰ ਇਨਸਾਫ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਤੇ ਅੱਜ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਸਮਾਜਿਕ ਜਥੇਬੰਦੀਆਂ ਨੇ ਐਸਐਸਪੀ ਬਠਿੰਡਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ। ਉਹਦੇ 'ਚ ਬਹੁਤ ਸਾਰੇ ਨੌਜਵਾਨ ਆਗੂ ਵੀ ਪਹੁੰਚੇ ਨੇ। ਨੌਜਵਾਨ ਭਾਰਤ ਸਭਾ ਦੇ ਜਨਰਲ ਸਕੱਤਰ ਨੇ ਮੰਗਾ ਆਜ਼ਾਦ, ਉਹ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਨੂੰ ਪਹਿਲਾਂ ਦੱਸੋ ਕਿ ਜਿਹੜਾ Narinder Deep ਸਿੰਘ ਦਾ ਪੁਲਿਸ ਹਿਰਾਸਤ ਦੇ ਵਿੱਚ ਕਤਲ ਹੋਇਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਆ ਜਿਹੜੀ ਭਗਵੰਤ ਮਾਨ ਦੇ ਦੁਆਰਾ ਬਣਾਈ ਜਾ ਰਹੀ ਹੈ, ਤੇ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਕਿਸੇ ਨੂੰ ਵੀ ਚੱਕ ਕੇ ਟੌਰਚਰ ਕਰ ਦੇਣਾ, ਕਿਸੇ ਨੂੰ ਵੀ ਚੱਕ ਕੇ ਮਾਰ ਦੇਣਾ, ਪੁਲਿਸ ਨੂੰ ਅਥਾਹ ਪਾਵਰਾਂ ਦਿੱਤੀਆਂ ਹੋਈਆਂ, ਇਹ ਸਾਰਾ ਉਹਦੀ ਕਾਰਗੁਜ਼ਾਰੀ ਆ।
ਜੀ।
ਜਦੋਂ ਪੁਲਿਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਹੋਣ ਕਿ ਕਿਸੇ ਨੂੰ ਵੀ ਟੌਰਚਰ ਕਰ ਦਿਓ, ਇਹਦੇ ਤਹਿਤ ਹੀ ਉਹਨਾਂ ਨੇ ਬੇਗੁਨਾਹ ਜਿਹੜਾ ਨੌਜਵਾਨ ਆ, ਜਿਹੜਾ ਆਈਲੈਟ ਸੈਂਟਰ ਦੇ ਵਿੱਚ ਟੀਚਰ ਲੱਗਿਆ ਹੋਇਆ, ਉਹਨੂੰ ਚੱਕ ਲਿਆ ਔਰ ਉਹਨੂੰ ਚੱਕ ਕੇ ਇੰਨਾ ਕੁ ਟੌਰਚਰ ਕਰਿਆ ਕਿ ਜਿਹਦੀ ਉਸ ਟੌਰਚਰ ਦੇ ਨਾਲ ਮੌਤ ਹੋ ਗਈ।
ਜੀ।
ਬਾਅਦ ਚ ਉਹਦੇ ਐਕਸੀਡੈਂਟ ਜਿਹੜਾ ਕੇਸ ਆ, ਉਹਨੂੰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ। ਜਿਹੜਾ ਗਗਨਦੀਪ ਸਿੰਘ ਨੌਜਵਾਨ ਆ, ਉਹਦੇ ਨਾਲ ਦੇ ਕਿਸੇ ਮੁੰਡੇ ਨੂੰ ਬੁਲਾ ਕੇ ਉਹਨੂੰ ਕਿਹਾ ਗਿਆ ਵੀ ਇਹਨੂੰ ਸਰਕਾਰੀ ਹਸਪਤਾਲ ਦਾਖਲ ਕਰਾ ਤੇ ਘਰਦਿਆਂ ਨੂੰ ਇਹ ਕਹਿ ਵੀ ਇਹਦਾ ਰੋਡ ਐਕਸੀਡੈਂਟ ਹੋ ਗਿਆ।
ਜੀ।
ਇਹ ਤਾਂ ਉਹ ਬੰਦਾ ਭੱਜ ਕੇ ਉੱਥੋਂ ਲਾਈਵ ਹੋ ਗਿਆ ਜਾ ਕੇ ਵੀ ਇਹਨਾਂ ਨੇ ਇਹਨੂੰ ਕੁੱਟਿਆ ਬਹੁਤ ਜ਼ਿਆਦਾ ਆ, ਇਹਨੂੰ ਕਰੰਟ ਲਾਇਆ, ਮੈਨੂੰ ਵੀ ਕਰੰਟ ਲਾਇਆ, ਗੁਪਤ ਅੰਗਾਂ ਤੇ ਵੀ ਕਰੰਟ ਲਾਇਆ, ਵੀ Narinderdeep ਸਹਾਰ ਨਹੀਂ ਸਕਿਆ ਤੇ ਮੈਂ ਸਹਾਰ ਗਿਆ, ਇਸ ਕਰਕੇ ਵੀ ਪੁਲਿਸ ਨੇ ਉਹਦਾ ਕਤਲ ਕੀਤਾ, ਤਾਂ ਰੌਲਾ ਪੈ ਗਿਆ। ਨਹੀਂ ਤਾਂ ਜੇ ਉਹ ਨੌਜਵਾਨ ਨਾ ਬੋਲਦਾ, ਹੋ ਸਕਦਾ ਇਹਨੂੰ ਰੋਡ ਐਕਸੀਡੈਂਟ ਬਣਾ ਦਿੱਤਾ ਜਾਂਦਾ।
ਹੁਣ ਜਿਹੜੇ ਪਰਿਵਾਰ ਜਾਂ ਜਿਹੜੀਆਂ ਬਾਕੀ ਸਮਾਜਿਕ ਜਥੇਬੰਦੀਆਂ, ਜੇ ਕਿਸਾਨ ਵੀ, ਨੌਜਵਾਨ, ਹੋਰ ਵੀ ਲੋਕ ਆਏ ਹੈਗੇ ਨੇ, ਉਹ ਇਨਸਾਫ ਮੰਗ ਰਹੇ ਨੇ, ਸਰਕਾਰ ਚੁੱਪ ਆ।
ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਅਸੀਂ ਇੱਥੇ ਇਨਸਾਫ ਦੇਵਾਂਗੇ, ਇੱਥੇ ਆਮ ਆਦਮੀ ਦਾ ਰਾਜ ਹੋਊਗਾ, ਜਿਹੜੇ ਕਹਿੰਦੇ ਸੀ ਲੋਕ ਸੁਰੱਖਿਅਤ ਰਹਿਣਗੇ, ਤੁਸੀਂ ਦੇਖੋ ਇੱਥੇ ਮੁੱਖ ਮੰਤਰੀ ਸਾਹਿਬ ਗੱਲ-ਗੱਲ ਤੇ ਟਵੀਟ ਕਰਦੇ ਆ, ਕਿਤੇ ਖਹਿਰੇ ਬਾਰੇ ਟਵੀਟ ਕਰਤਾ, ਕਿਤੇ ਬਾਜਵੇ ਬਾਰੇ ਟਵੀਟ ਕਰਤਾ, ਕਿਤੇ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਬਾਰੇ ਟਵੀਟ ਕਰਤਾ। ਤੁਸੀਂ ਉਹਨਾਂ ਦਾ ਅਫੀਸ਼ੀਅਲ ਅਕਾਊਂਟ ਚੈੱਕ ਕਰ ਸਕਦੇ ਹੋ। ਪੰਜਾਬ ਦੀ ਐਡੀ ਵੱਡੀ ਘਟਨਾ ਹੋਵੇ ਜਿਹਦੇ 'ਚ ਨੌਜਵਾਨ ਪੁੱਤ ਆ ਜਿਹੜਾ ਉਹਨਾਂ ਦਾ 33-34 ਸਾਲ ਦਾ ਮਾਰ ਦਿੱਤਾ ਹੋਵੇ, ਅੱਜ ਤੱਕ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਮੈਨੂੰ ਅਫੀਸ਼ੀਅਲ ਬਿਆਨ ਤਾਂ ਛੱਡੋ, ਇੱਕ ਟਵੀਟ ਹੀ ਦਿਖਾ ਦਿਓ। ਇੱਕ ਟਵੀਟ ਵੀ ਨਹੀਂ ਕਰ ਸਕੇ ਕਿ ਇਹਦੀ ਜਾਂਚ ਹੋਊਗੀ ਜਾਂ ਸਜ਼ਾ ਮਿਲੂਗੀ ਜਾਂ ਪਰਿਵਾਰ ਨੂੰ ਇਨਸਾਫ ਮਿਲੂਗਾ। ਉਹ ਇਸ ਸੀਰੀਅਸ ਮੁੱਦੇ ਤੇ ਚੁੱਪ ਨੇ। ਇਸ ਕਰਕੇ ਅਸੀਂ ਇਹ ਕਹਾਂਗੇ ਕਿ ਇਹ ਉਹਨਾਂ ਦੀ ਜਿਹੜੀ ਸਾਜ਼ਿਸ਼ੀ ਚੁੱਪ ਆ, ਇਹ ਤੇ ਉਹ ਚੁੱਪ ਰਹਿ ਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਬਰੀ ਕਰਨਾ ਚਾਹੁੰਦੇ ਨੇ, ਤੇ ਇਸ ਕਰਕੇ ਉਹਨਾਂ ਨੇ ਤਾਂ ਛੋੜ ਦਿੱਤੀ ਹੋਈ ਆ। ਹੁਣ ਜੇ ਉਹ ਪੁਲਿਸ ਵਾਲਿਆਂ ਤੇ ਕਾਰਵਾਈ ਕਰਨਗੇ, ਜੇ ਉਹ ਕਾਤਲਾਂ ਤੇ ਕਾਰਵਾਈ ਕਰਨਗੇ, ਉਹ ਨੈਤਿਕ ਤੌਰ ਤੇ ਨਹੀਂ ਕਾਰਵਾਈ ਕਰਦੇ ਉਹਨਾਂ ਤੇ, ਕਿਉਂਕਿ ਉਹਨਾਂ ਨੇ ਤਾਂ ਕਿਹਾ ਵੀ ਜਿਹਨੂੰ ਮਰਜ਼ੀ ਫੜ ਲਓ ਤੇ ਟੌਰਚਰ ਕਰ ਦਿਓ। ਹਾਂ,
ਪਰ ਜਿਹੜੇ ਉਹ ਹੁਣ ਇੱਕ ਰਿਪੋਰਟ ਸਾਹਮਣੇ ਆ ਗਈ ਹੈ ਜਿਹੜੇ ਏਮਜ਼ ਬਠਿੰਡਾ ਦੀ, ਕਿ ਜਿਹੜੀ ਹਜੇ ਤੱਕ ਅਸੀਂ ਕੋਈ ਰਿਪੋਰਟ ਨਹੀਂ ਕੀਤੀ, ਜਿਹੜੀ ਸੋਸ਼ਲ ਮੀਡੀਆ ਤੇ ਉਹਦਾ ਅਸੀਂ ਖੰਡਨ ਕਰਦੇ ਹਾਂ, ਉਹਨੂੰ ਕਿਵੇਂ ਤੁਸੀਂ ਦੇਖਦੇ ਹੋ?
ਭੁੱਲਰ ਸਾਹਿਬ, ਤੁਹਾਡੇ ਚੈਨਲ ਤੇ ਹੀ ਮੈਨੂੰ ਲੱਗਦਾ ਪਿਆਰੇ ਲਾਲ ਗਰਗ ਜੀ ਬੋਲੇ ਆ, ਡਾਕਟਰ ਨੇ ਰਿਟਾਇਰਡ, ਉਹ ਕੋਈ ਸਧਾਰਨ ਬੰਦੇ ਨਹੀਂ ਹੈ। ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ 16 ਥਾਵਾਂ ਤੇ ਉਹਦੇ ਨੌਜਵਾਨ ਦੇ ਜਿਹੜੇ ਨਿਸ਼ਾਨ ਨੇ, ਜਿਹੜੇ ਟੌਰਚਰ ਕਰੇ ਦੇ। ਘਰੋਂ ਠੀਕ ਠਾਕ ਗਿਆ ਜਮਾਂ ਤੇ ਸ਼ਾਮ ਨੂੰ ਤਾਂ ਬੰਦੇ ਦੀ ਮੌਤ ਹੋ ਜਾਂਦੀ ਆ। ਬਿਲਕੁਲ ਠੀਕ ਠਾਕ ਗਿਆ, ਉਹਦੇ ਨਾਲ ਦਾ ਬੰਦਾ ਇਹ ਦਾਅਵਾ ਕਰਦਾ ਕਿ ਮੈਨੂੰ ਜਿਹੜਾ ਜਿਉਂਦਾ, ਗਗਨਦੀਪ ਸਿੰਘ ਦਾ ਜਿਉਂਦਾ ਨਾ, ਚਲੋ Narinderdeep ਤਾਂ ਨਹੀਂ ਰਿਹਾ ਦੁਨੀਆ ਤੇ, ਗਗਨਦੀਪ ਇਹ ਕਹਿੰਦਾ ਵੀ ਮੇਰੇ ਗੁਪਤ ਅੰਗਾਂ ਦੇ ਕਰੰਟ ਲਾਇਆ।
ਉਹ ਤਾਂ ਨਹੀਂ ਝੂਠ ਬੋਲਦਾ। ਜਿਹੜਾ ਉਹਦੇ ਘਰ ਦੇ ਕਹਿੰਦੇ ਵੀ ਉਹਦੇ ਪੈਰਾਂ ਤੇ ਵੀ ਛਾਲੇ ਸੀਗੇ, ਲੱਤਾਂ ਤੇ ਵੀ ਛਾਲੇ ਸੀ, ਉਹ ਤਾਂ ਝੂਠ ਨਹੀਂ ਬੋਲਦੇ। ਰਿਪੋਰਟ ਦੇ ਵਿੱਚ ਹੁਣ ਵੀ 16 ਸੱਟਾਂ ਤਾਂ ਏਮਜ਼ ਦੇ ਡਾਕਟਰਾਂ ਨੇ ਵੈਰੀਫਾਈ ਕਰੀਆਂ ਵੀ ਆਹ ਸੱਟਾਂ। ਠੀਕ ਆ, ਉਹ ਸਰਕਾਰੀ ਤੰਤਰ ਦਾ ਹਿੱਸਾ ਨੇ, ਉਹਨੂੰ ਪੁਲਿਸ ਨੇ, ਉਹਨੂੰ ਸਟੇਟ ਨੇ, ਸਰਕਾਰ ਨੇ ਮੈਨੇਜ ਕਰ ਲਿਆ ਹੋਣਾ, ਪਰ ਇਸ ਮਾਮਲੇ ਤੇ ਰਿਪੋਰਟ ਚੀਕ ਚੀਕ ਕੇ ਬੋਲਦੀ ਹੈ ਕਿ ਬੰਦਾ ਚੱਕ ਲਿਆ, ਚੱਕ ਕੇ ਜਿਹੜਾ ਮਾਰ ਦਿੱਤਾ ਗਿਆ ਔਰ ਹੁਣ ਸਾਰੇ ਮਾਮਲੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਇਹ ਇਕੱਲੇ Narinder Deep ਦਾ ਕਤਲ ਨਹੀਂ ਹੈ। ਪਿਛਲੇ 17 ਅਕਤੂਬਰ 2024 ਨੂੰ ਬਠਿੰਡਾ CIA staff 1 ਲੱਖੀ ਜੰਗਲ ਤੋਂ ਮੁੰਡਾ ਚੱਕਿਆ ਇਹਨਾਂ ਨੇ। ਇੱਕ ਲੱਖੀ ਜੰਗਲ ਤੋਂ ਮੁੰਡਾ ਚੱਕ ਕੇ ਇਹਨੂੰ ਟੌਰਚਰ ਕਰਿਆ ਔਰ ਇਹ ਸਾਰੇ ਅਖਬਾਰਾਂ 'ਚ ਪ੍ਰਕਾਸ਼ਿਤ ਨੇ ਖਬਰਾਂ। ਇਹਨੂੰ ਤਾਂ ਚਲੋ ਤੁਸੀਂ ਰਿਪੋਰਟ ਨੂੰ ਮੈਨੇਜ ਕਰਨਾ ਕਹਿ ਦੋਗੇ। ਜੱਜ ਦੀ ਇਨਕੁਆਇਰੀ ਹੋਈ ਆ, ਇਨਕੁਆਇਰੀ ਹੋ ਕੇ ਤੁਹਾਡਾ ਜਿਹੜਾ Lovepreet Singh CIA staff incharge ਦਾ ਹੈਗਾ CIA staff ਦਾ, ਉਹ ਬੰਦਾ 5 ਬੰਦਿਆਂ ਸਮੇਤ ਉਸ ਕੇਸ 'ਚ ਨਾਮਜ਼ਦ ਆ ਕਿ ਉਹਨਾਂ ਨੇ ਜਿਹੜਾ ਮੁੰਡਾ ਚੱਕਿਆ ਭਿੰਦਰ ਸਿੰਘ, ਉਹਦੇ ਮੂੰਹ ਤੇ ਮੋਟਾ ਕੱਪੜਾ ਰੱਖ ਕੇ ਧਾਰ ਬੰਨ੍ਹ ਕੇ ਪਾਣੀ ਪਾਉਂਦੇ ਰਹੇ, ਮੁੰਡੇ ਦੀ ਮੌਤ ਹੋ ਗਈ। ਬਾਅਦ ਚ ਉਹਨੂੰ ਚੱਕ ਕੇ ਥਰਮਲ ਵਾਲੀ ਨਹਿਰ ਸਿੱਟਤਾ ਵੀ ਇਹਨੇ ਤਾਂ ਖੁਦਕੁਸ਼ੀ ਕਰ ਲਈ। ਤੇ ਜਦੋਂ ਜੁਡੀਸ਼ੀਅਲ ਇਨਕੁਆਇਰੀ ਹੋਈ ਆ, ਉਹ ਤਾਂ ਗੱਲ ਕਲੀਅਰ ਹੋ ਗਈ ਆ, ਉਹ ਤਾਂ ਗੱਲ ਸਾਬਤ ਹੋ ਗਈ। ਉਹਦੇ ਤਹਿਤ ਤੁਹਾਡੇ ਲਵਪ੍ਰੀਤ ਸਿੰਘ ਤੇ ਜਿਹੜਾ ਪਰਚਾ ਸਰਕਾਰ ਜੀ ਹੋਇਆ, ਉਹ ਸਾਡੀ ਰਿਪੋਰਟ ਨਹੀਂ ਹੈ, ਉਹ ਇੱਕ ਜੱਜ ਕਹਿ ਰਿਹਾ ਵੀ ਹਾਂ ਇਹਨਾਂ ਨੇ ਕਤਲ ਕੀਤਾ। ਜਿਉਣ ਵਾਲੇ ਪਿੰਡ ਦਾ ਮੁੰਡਾ ਚੱਕ ਲਿਆ ਪੰਜ ਗਰਾਈ ਚੌਂਕੀ ਨੇ ਪਿਛਲੇ ਦਿਨੀ, ਹਜੇ ਸੰਸਕਾਰ ਨਹੀਂ ਹੋਇਆ ਉਹਦਾ, ਚੱਕ ਕੇ ਇੰਨਾ ਕੁੱਟਿਆ ਪੁਲਿਸ ਨੇ, ਉਹਨੂੰ ਉਵੇਂ ਜੇਲ੍ਹ 'ਚ ਧੱਕਤਾ। ਘਰ ਦੇ ਜ਼ਮਾਨਤਾਂ ਕਰਾਉਣ ਲਈ ਹਾੜੇ ਕੱਢਦੇ ਰਹੇ, ਇਲਾਜ ਕਰਾਉਣ ਲਈ ਹਾੜੇ ਕੱਢਦੇ ਰਹੇ। ਉਹ ਮੁੰਡੇ ਦੀ 26 ਤਰੀਕ ਨੂੰ ਮੌਤ ਹੋ ਗਈ, ਲਾਸ਼ ਹੀ ਬਾਹਰ ਆਈ ਹੈ। ਉਹਦੀ ਹੁਣ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ। ਰੇੜਮਾ ਪਿੰਡ ਦਾ ਮੁੰਡਾ ਚੱਕ ਲਿਆ ਮੋਗੇ ਤੋਂ, ਤਾਜਵੀਰ ਸਿੰਘ, ਕਹਿੰਦੇ ਇਹ ਤੋਂ ਨਜਾਇਜ਼ ਅਸਲਾ ਬਰਾਮਦ ਕਰਾਉਣਾ। ਉਹ ਬੰਦਾ ਚੱਕ ਕੇ ਉਹਨੂੰ ਜਿਹੜਾ ਇੰਨਾ ਟੌਰਚਰ ਕਰਿਆ ਗਿਆ ਕਿ ਉਸ ਟੌਰਚਰ 'ਚ ਉਹਦੀ ਮੌਤ ਹੋ ਗਈ। ਉਹ ਧਰਮਕੋਟ ਜਿਹੜਾ ਧਰਨੇ ਮੁਜ਼ਾਹਰੇ ਕਰਦੇ ਫਿਰਦੇ ਆ। ਕੀ ਪੰਜਾਬ ਦੀ ਇਕੱਲੇ ਨਰਿੰਦਰ ਦੀ ਮੈਂ ਗੱਲ ਗਿਣਾਵਾਂ, ਹੋਰ ਕਿੰਨੇ ਬੰਦੇ ਪੁਲਿਸ ਚੱਕ ਚੱਕ ਕੇ ਨਜਾਇਜ਼ ਕੁੱਟ ਰਹੀ ਆ, ਨਜਾਇਜ਼ ਜੇਲ੍ਹਾਂ ਸਿੱਟ ਰਹੀ ਆ। ਤੇ ਇਹ ਸਾਰਾ ਕੁਝ ਜਿਹੜਾ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ ਔਰ ਜਿਹੜੇ ਪੁਲਿਸ ਦੇ ਦੰਦ ਆ ਉਹ ਤਿੱਖੇ ਕੀਤੇ ਜਾ ਰਹੇ ਨੇ।
ਅੱਛਾ, ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ Narinder Deep ਸਿੰਘ ਦਾ ਮਸਲਾ ਜਾਂ ਜਿਹੜੀਆਂ ਤੁਸੀਂ ਹੋਰ ਉਦਾਹਰਨਾਂ ਦਿੱਤੀਆਂ ਨੇ, ਆਪੋਜੀਸ਼ਨ ਪਾਰਟੀਆਂ ਦੀ ਇੱਕ ਬਹੁਤ ਵੱਡੀ ਭੂਮਿਕਾ ਹੁੰਦੀ ਆ, ਉਹ ਵੀ ਬਹੁਤ ਸਾਰੇ ਮਸਲਿਆਂ ਤੇ ਬੜੀਆਂ ਖਾਮੋਸ਼ ਨੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਆਪੋਜੀਸ਼ਨ ਪਾਰਟੀਆਂ ਦੀ ਹਾਲਤ ਬਹੁਤ ਮੰਦੀ ਹੈ। ਹੁਣ ਤਾਂ ਆਪੋਜੀਸ਼ਨ ਆ ਜਿਹੜੇ ਉਹ ਸੜਕਾਂ ਤੇ ਲੜਦੇ ਲੋਕ ਨੇ। ਆਪੋਜੀਸ਼ਨ ਸਿਰਫ ਤੇ ਸਿਰਫ 2027 ਦੀ ਤੇ ਜਾਂ ਜਿਹੜੀ ਲੁਧਿਆਣੇ ਦੀ ਜਿਮਨੀ ਚੋਣ ਆ ਉਹਦੀ ਤਿਆਰੀ ਕਰ ਰਹੀਆਂ ਨੇ। ਲੋਕਾਂ ਦੇ ਮੁੱਦਿਆਂ ਨਾਲ ਉਹਨੂੰ ਕੋਈ ਸਰੋਕਾਰ ਨਹੀਂ ਹੈ। ਆ ਪਿਛਲੇ ਦਿਨ ਬੀਬਾ ਜੀ ਇੱਥੋਂ ਐਮਪੀ ਨੇ, ਪਹਿਲਾਂ ਵੀ ਉਹਨਾਂ ਦਾ ਰਿਜ਼ਰਵ ਹਲਕਾ ਮੰਨਿਆ ਜਾਂਦਾ। ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਵੀ ਉਹ ਨਹੀਂ ਆਏ, ਫੇਰ ਘਰੇ ਪਤਾ ਲੈਣ ਆਏ ਆ।
ਤੇ ਫਿਰ ਕਿਸੇ ਡੀਆਈਜੀ ਨੂੰ ਫੋਨ ਕਰਦੇ ਵੀ ਇਹਨਾਂ ਤੇ ਕਾਰਵਾਈ ਕਰੋ। ਅਸੀਂ ਇਹਨਾਂ ਨੂੰ ਸਵਾਲ ਵੀ ਪੁੱਛਣਾ ਚਾਹਾਂਗੇ ਕਿ ਜਦੋਂ ਤੁਹਾਡੀ ਸਰਕਾਰ ਸੀ, ਜਦੋਂ ਤੁਸੀਂ ਫੇਕ ਐਨਕਾਊਂਟਰ ਤਾਂ ਸ਼ੁਰੂ ਹੀ ਬਾਦਲ ਸਰਕਾਰ ਨੇ ਕਰਾਏ ਆ, ਜਿਹੜਾ ਇਹਨਾਂ ਸਰਕਾਰਾਂ ਨੇ ਆਪ ਪੁੱਠੇ ਸਿੱਧੇ ਕੰਮ ਪੁਲਿਸ ਤੋਂ ਕਰਾਉਣੇ ਹੁੰਦੇ ਆ ਕਿਸੇ ਵੀ ਪਾਰਟੀ ਨੇ। ਇਸ ਕਰਕੇ ਇਹ ਹੱਕ ਸੱਚ ਇਨਸਾਫ ਦੀ ਗੱਲ ਨਹੀਂ ਕਰਨੀ ਆ। ਆਪੋਜੀਸ਼ਨ ਆ ਜਿਹੜੀ ਉਹ ਸੜਕਾਂ ਤੇ ਆ, ਆਪੋਜੀਸ਼ਨ ਇੱਥੋਂ ਦੇ ਲੜਨ ਵਾਲੇ ਮਜ਼ਦੂਰ ਆ, ਕਿਸਾਨ ਆ, ਨੌਜਵਾਨ, ਮੁਲਾਜ਼ਮ, ਵਿਦਿਆਰਥੀ ਨੇ। ਦੂਜੀ ਆਪੋਜੀਸ਼ਨ ਬਿਲਕੁਲ ਗਾਇਬ ਆ ਔਰ ਉਹਦੀ ਸਿਆਸੀ ਚੁੱਪ ਵੀ ਸਰਕਾਰ ਦੇ ਪੱਖ 'ਚ ਭੁਗਤਦੀ ਆ।
ਪਰ ਜਦੋਂ ਲੋਕ ਸੜਕਾਂ ਤੇ ਆਉਂਦੇ ਨੇ, ਤੁਹਾਨੂੰ ਲੱਗਦਾ ਕਿ ਸਰਕਾਰਾਂ ਫਿਰ ਇਨਸਾਫ ਦਿੰਦੀਆਂ ਨੇ?
ਦੇਖੋ, ਲੋਕਾਂ ਇਹਦਾ ਇਤਿਹਾਸ ਆ, ਜਦੋਂ ਜਦੋਂ ਲੋਕ ਜਿਹੜੇ ਜਿਹੜੇ ਮੁੱਦਿਆਂ ਤੇ ਬੋਲੇ ਆ ਤੇ ਸਰਕਾਰਾਂ ਨੂੰ ਮਜਬੂਰ ਹੋ ਕੇ ਉਹਨਾਂ ਜਿਹੜੇ ਕੇਸਾਂ ਦੇ ਵਿੱਚ ਇਨਸਾਫ ਦੇਣਾ ਪਿਆ, ਮਜਬੂਰ ਹੋ ਕੇ ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਨੀ ਪਈ ਹੈ। ਜਿਹੀਆਂ ਸੈਂਕੜੇ ਉਦਾਹਰਨਾਂ ਨੇ। ਮਨਜੀਤ ਧਨੇਰ ਜਿਹੜਾ ਮਹਿਲ ਕਲਾਂ ਕਾਂਡ ਦੇ ਵਿੱਚ ਉਸ ਲੜਕੀ ਨੂੰ ਇਨਸਾਫ ਦਿਵਾਉਣ ਲਈ ਲੜਦਾ ਰਿਹਾ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਉਹਨੂੰ ਲੋਕ ਉਹਦੀ ਉਮਰ ਕੈਦ ਦੀ ਸਜ਼ਾ ਰੱਦ ਕਰਾ ਕੇ ਜੇਲ੍ਹ ਚੋਂ ਕਢਾ ਕੇ ਲੈ ਕੇ ਆਏ ਆ। ਫਰੀਦਕੋਟ 'ਚ ਨਾਬਾਲਗ ਬੱਚੀ ਅਗਵਾ ਹੋਈ, ਸੁਖਬੀਰ ਦਾ ਖਾਸਮ ਖਾਸ ਬੰਦਾ ਸੀਗਾ ਜਿਹਨੇ ਉਸ ਲੜਕੀ ਨੂੰ ਅਗਵਾ ਕੀਤਾ। ਜਦੋਂ ਲੋਕ ਲੜੇ ਤੇ 45 ਸਾਲਾਂ ਦੀ ਡਬਲ ਉਮਰ ਕੈਦ ਉਹਨਾਂ ਨੂੰ ਕਰਵਾਈ। ਤੇ ਐਂ ਬਹੁਤ ਸਾਰੇ ਜਿਹੜੇ ਮਸ਼ਹੂਰ ਕਾਂਡ ਨੇ ਜਿਹਦੇ 'ਚ ਲੋਕ ਬੋਲਦੇ ਆ, ਲੋਕ ਸੜਕਾਂ ਤੇ ਹੁੰਦੇ ਆ ਤੇ ਲੋਕਾਂ ਦੇ ਰੋਹ ਅੱਗੇ ਝੁਕਣਾ ਪੈਂਦਾ, ਲੋਕਾਂ ਦੇ ਰੋਹ ਅੱਗੇ ਉਹਨਾਂ ਨੂੰ ਕਾਰਵਾਈ ਜਿਹੜੀ ਕਰਨੀ ਪੈਂਦੀ ਆ। ਅੱਜ ਵੀ ਇਸ ਮੁੱਦੇ ਤੇ ਲੋਕਾਂ ਦੇ ਵਿੱਚ ਬਹੁਤ ਰੋਹ ਆ ਤੇ ਲੋਕ ਸਰਕਾਰ ਨੂੰ ਝੁਕਾਉਣਗੇ ਤੇ ਲਾਜ਼ਮੀ ਹੀ ਲੋਕ ਜਿਹੜੇ ਇਕੱਠ ਕਰਕੇ, ਇਕੱਠ ਲੋਹੇ ਦੀ ਲੱਠ, ਆਪਦੇ ਇਕੱਠ ਰਾਹੀਂ ਇਨਸਾਫ ਲੈਣਗੇ।
ਪਰ ਸਰਕਾਰ ਕਹਿੰਦੀ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਬੜਾ ਠੀਕ ਠਾਕ ਚੱਲਿਆ, ਪੰਜਾਬ ਦੇ ਪਿੰਡਾਂ 'ਚ ਨਸ਼ਾ ਖਤਮ ਹੋ ਗਿਆ।
ਦੇਖੋ ਜੀ, 31 ਤਰੀਕ ਇਹਨਾਂ ਨੇ ਡੈਡਲਾਈਨ ਦਿੱਤੀ। ਮੈਂ ਪਹਿਲਾਂ ਵੀ ਇੱਕ ਦੋ ਚੈਨਲਾਂ ਤੇ ਬੋਲਿਆ, 31 ਤਰੀਕ ਡੈਡਲਾਈਨ ਦਿੱਤੀ ਤੇ ਉਦਾਂ ਹੀ ਇਹਨਾਂ ਦਾ ਜੈਤੋ ਦਾ ਜਿਹੜਾ ਹਲਕਾ, ਰਿਜ਼ਰਵ ਹਲਕਾ ਆਮ ਆਦਮੀ ਪਾਰਟੀ ਦਾ, ਉੱਥੋਂ ਦਾ ਇੱਕ ਪਿੰਡ ਆ ਰੋੜੀ ਕਪੂਰਾ, 22 ਸਾਲਾਂ ਦਾ ਨੌਜਵਾਨ ਚਿੱਟਾ ਲਾ ਕੇ ਮਰ ਗਿਆ ਡੈਡਲਾਈਨ ਵਾਲੇ ਦਿਨ। 30 ਤਰੀਕ ਨੂੰ ਦੀਨੇ ਪਿੰਡ ਕੋਲੇ ਜਿਹੜਾ ਮੁੰਡਾ ਚਿੱਟਾ ਲਾ ਕੇ ਮਰ ਗਿਆ। ਠੀਕ ਆ, ਲਗਾਤਾਰ ਇਹਨਾਂ ਦੇ ਜਿਹੜੇ ਇਹੋ ਜਿਹੇ ਕੇਸ ਆ ਰਹੇ ਆ। ਇੱਥੇ ਪਿੰਡ ਹੈਗਾ ਬਖਤੌਰ ਸਿੰਘ, ਇੱਕ ਸਾਬਕਾ ਫੌਜੀ ਜਿਹੜੇ ਸੂਬੇਦਾਰ ਰੈਂਕ ਦੇ ਨੇ, ਉਹ ਨਸ਼ਾ ਤਸਕਰਾਂ ਦੇ ਖਿਲਾਫ ਬੋਲੇ, ਪਿੰਡ 'ਚ ਆ ਕੇ ਤਸਕਰ ਉਹਦੀਆਂ ਲੱਤਾਂ ਭੰਨ ਗਏ। ਉੱਥੇ ਆ ਕੇ ਐਮਐਲਏ ਸਾਹਿਬ ਸਿਰਫ ਪੋਸਟ ਪਾਉਂਦੇ ਆ ਤੇ ਇਹਨਾਂ ਦਾ ਮੀਡੀਆ ਸਲਾਹਕਾਰ ਜਿਹੜਾ ਬਲਤੇਜ ਪੰਨੂ ਆ, ਉਹ ਆ ਕੇ ਲੋਕਾਂ ਤੇ ਹੀ ਦੋਸ਼ ਮੜ੍ਹਦਾ ਜਾਂ ਚੈਨਲਾਂ ਤੇ ਮੜ੍ਹਦਾ ਵੀ ਇਹ ਤਾਂ ਮੀਡੀਆ ਦਾ ਬਣਾਇਆ ਹੋਇਆ ਮੁੱਦਾ। ਤੇ ਨਾ ਉੱਤੇ ਕੋਈ ਜਾਂਚ ਕੀਤੀ, ਨਾ ਉਹਦੀਆਂ ਅਰੈਸਟਾਂ ਕਰਕੇ ਇਹ ਪਤਾ ਕੀਤਾ ਵੀ ਇਹ ਬੰਦੇ ਕਿਹਦਾ ਸਮਾਨ ਵੇਚਦੇ ਆ, ਕਿੱਥੋਂ ਜੁਰਤ ਆ ਗਈ ਜਿਹੜੇ ਪਿੰਡ 'ਚ ਵੜ ਕੇ ਸਾਬਕਾ ਫੌਜੀ ਦੀਆਂ ਲੱਤਾਂ ਭੰਨ ਦੇਣ, ਕਿਹੜੇ ਪੁਲਿਸ ਅਧਿਕਾਰੀ ਸ਼ਾਮਲ ਆ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਜੇ ਆਮ ਆਦਮੀ ਪਾਰਟੀ ਇਸ ਪ੍ਰਤੀ ਸੀਰੀਅਸ ਆ, ਭਗਵੰਤ ਮਾਨ ਸੀਰੀਅਸ ਆ ਨਸ਼ਿਆਂ ਵਾਲੇ ਮਾਮਲੇ ਤੇ, ਤੇ ਪੰਜਾਬ ਦਾ ਇੱਕ ਡੀਜੀਪੀ ਆ ਸ਼ਸ਼ੀਕਾਂਤ, ਜਿਹੜਾ ਇੰਟੈਲੀਜੈਂਸ ਵਿੰਗ ਦਾ ਡੀਜੀਪੀ ਰਿਹਾ, ਜਿਹੜਾ ਜੇਲ੍ਹਾਂ ਦਾ ਡੀਜੀਪੀ ਰਿਹਾ, ਉਹਨੇ 2007-8 ਦੇ ਵਿੱਚ ਉਸ ਸਮੇਂ ਦੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਰਿਪੋਰਟ ਦਿੱਤੀ 175 ਬੰਦਿਆਂ ਦੀ।
ਉਹਨੇ ਕਿਹਾ ਕਿ ਆਹ ਪੰਜਾਬ ਦੇ ਸਿਆਸਤਦਾਨ, ਆਹ ਪੰਜਾਬ ਦੇ ਆਲਾ ਪੁਲਿਸ ਅਧਿਕਾਰੀ ਤੇ ਹੋਰ ਜਿਹੜੀ ਅਫਸਰਸ਼ਾਹੀ ਆ, ਉਹ ਰਲ ਕੇ ਪੰਜਾਬ ਦੇ ਵਿੱਚ ਜਿਹੜਾ 60,000 ਕਰੋੜ ਰੁਪਏ ਦਾ ਡਰੱਗ ਰੈਕਟ ਚਲਾ ਰਹੇ ਨੇ। ਉਹ ਰਿਪੋਰਟ ਅੱਜ ਤਾਈਂ ਜਨਤਕ ਨਹੀਂ ਹੋਈ। ਉਲਟਾ ਜਿਹੜਾ ਸ਼ਸ਼ੀਕਾਂਤ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਉਹ ਡਰਦਾ ਮੈਨੂੰ ਲੱਗਦਾ ਵਿਚਾਰਾ ਕਿਤੇ ਜਾ ਕੇ ਵਿਦੇਸ਼ ਹੀ ਬਹਿ ਗਿਆ। ਠੀਕ ਹੈ, ਜੇ ਤੁਹਾਡੇ 'ਚ ਜੁਰਤ ਆ, ਜੇ ਤੁਸੀਂ ਵਾਕਈ ਸੀਰੀਅਸ ਆ, ਡੀਜੀਪੀ ਸ਼ਸ਼ੀਕਾਂਤ ਦੀ ਰਿਪੋਰਟ ਜਨਤਕ ਕਰੋ ਔਰ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ 60,000 ਕਰੋੜ ਰੁਪਏ ਦੇ ਵਿੱਚ ਇਨਵੋਲਵ ਨੇ। ਆਹ ਮਾੜੇ ਮੋਟੇ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੇ ਤੁਸੀਂ ਪੀਣ ਖਾਣ ਵਾਲੇ ਫੜ ਕੇ ਜੇਲ੍ਹਾਂ 'ਚ ਤੁੰਨਤੇ ਆ, ਜਿਹੜੇ ਕੋਈ ਪੀੜਤ ਬੰਦੇ ਆ ਜਿਨ੍ਹਾਂ ਦੀ ਇਲਾਜ ਦੀ ਜ਼ਰੂਰਤ ਸੀ, ਝੂਠੇ ਪਰਚੇ ਪਾ ਪਾ ਕੇ ਪੁਲਿਸ ਨੂੰ ਕੋਟੇ ਦੇ ਦੇ ਕੇ ਵੀ ਅੱਜ ਤੁਸੀਂ 10 FIR ਕਰਨੀਆਂ ਤੇ ਅੱਜ 12 ਕਰਨੀਆਂ, ਐਂ ਕੋਟੇ ਪੂਰੇ ਕਰਨ ਨਾਲ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋਣਾ। ਜਿੰਨਾ ਚਿਰ ਪੰਜਾਬ ਦੀ ਜਵਾਨੀ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਜਿੰਨਾ ਚਿਰ ਉਹਨਾਂ ਦੇ ਮਸਲਿਆਂ ਦਾ ਸਿਆਸੀ ਹੱਲ ਨਹੀਂ ਕੱਢਿਆ ਜਾਂਦਾ ਔਰ ਜਿੰਨਾ ਚਿਰ ਤੁਸੀਂ ਨਸ਼ੇ ਸਮਗਲਰਾਂ ਤੇ ਪੁਲਿਸ ਦੇ ਗੱਠਜੋੜ ਤੇ ਤੇ ਸਿਆਸਤਦਾਨਾਂ ਤੇ ਕਾਰਵਾਈ ਨਹੀਂ ਕਰਦੇ, ਇਹ ਜਿਹੜਾ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ।
ਹਾਲਾਂਕਿ ਕਹਿੰਦੇ ਨਸ਼ਾ ਪਰਿਵਾਰ, ਸਮਾਜ ਤੇ ਸਰਕਾਰ ਹੀ ਇਹਦਾ ਹੱਲ ਆ। ਹੁਣ ਜਦੋਂ ਲੋਕ ਇਕੱਠੇ ਹੁੰਦੇ ਜਾਂ ਲੋਕ ਨਸ਼ਾ ਦੇ ਤਸਕਰਾਂ ਦੇ ਖਿਲਾਫ ਬੋਲਦੇ ਹੈਗੇ ਨੇ, ਜਿਵੇਂ ਤੁਸੀਂ ਭਾਈ ਬਖਤੌਰ ਸਿੰਘ ਪਿੰਡ ਦੀ ਗੱਲ ਕੀਤੀ ਕਿ ਸੂਬੇਦਾਰ ਰੈਂਕ ਦੀਆਂ ਲੱਤਾਂ ਤੋੜੀਆਂ, ਪਿੱਛੇ ਜੇ ਵੀ ਇੱਕ ਮੋਗੇ ਵਾਲੇ ਪਾਸੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਅਜਿਹੀ ਸਥਿਤੀ 'ਚ ਤੁਹਾਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹਨੂੰ ਸਖਤੀ ਕਰਨ ਦੀ ਹੋਰ ਜ਼ਰੂਰਤ ਹੈ ਕਿ ਨਹੀਂ ਕਿ ਨਸ਼ੇ ਤੇ ਤਸਕਰਾਂ ਨੂੰ ਨੱਥ ਪਾਉਣੀ ਤੇ?
ਦੇਖੋ, ਸਰਕਾਰ ਨਾ ਇੱਕ ਡੈੱਡਲਾਈਨ ਦੇ ਕੇ, ਇਹ ਤਾਂ ਇੱਥੋਂ ਇਹ ਗੱਲ ਸਾਬਤ ਹੁੰਦੀ ਆ ਵੀ ਜਦੋਂ 31 ਤਰੀਕ ਨੂੰ ਤੁਸੀਂ ਕਹਤਾ ਵੀ ਨਸ਼ਾ ਖਤਮ, ਇਹਦਾ ਮਤਲਬ ਪੁਲਿਸ ਫਿਰ ਕਾਰਵਾਈ ਕਿਉਂ ਕਰੂਗੀ? ਕਿਉਂਕਿ ਜੇ ਉਹ ਕਾਰਵਾਈ ਕਰਨਗੇ ਤੇ ਫਿਰ ਸਰਕਾਰ ਕਹੂਗੀ ਜਿਹਦੇ ਹਲਕੇ 'ਚ ਨਸ਼ਾ ਵਿਕਦਾ ਤੇ ਉਹ ਐਸਐਸਪੀ ਸਸਪੈਂਡ ਕਰੋ, ਉਹ ਡੀਐਸਪੀ ਸਸਪੈਂਡ ਕਰੋ। ਇਹਦਾ ਮਤਲਬ ਇਹ ਆ ਵੀ ਉਹ ਤਾਂ ਉਦੋਂ ਬਾਅਦ ਕਾਰਵਾਈ ਕਰਨਗੇ ਨਹੀਂ ਜੇ ਤੁਸੀਂ ਡੈੱਡਲਾਈਨ। ਮੰਨ ਲਓ ਸਰਕਾਰ ਇਹ ਕਹਿ ਦੇ ਕਿ ਬੇਰੁਜ਼ਗਾਰੀ ਅੱਜ ਤੋਂ ਖਤਮ, ਤੇ ਫਿਰ ਸਰਕਾਰ ਪੋਸਟਾਂ ਕਿਉਂ ਕੱਢੂਗੀ? ਇਸ ਕਰਕੇ ਇਹ ਇਹਨਾਂ ਦੀ ਬਹੁਤ ਮਾੜੀ ਪਾਲਿਸੀ ਆ ਜਿਹੜਾ ਇਹਨਾਂ ਨੇ ਕਹਿਤਾ ਕਿ 31 ਤਰੀਕ ਦੀ ਡੈੱਡਲਾਈਨ ਤੋਂ ਬਾਅਦ ਨਸ਼ਾ ਖਤਮ ਹੋ ਜਾਣਾ। ਜਿਹੜੇ ਸਰਕਾਰ ਇਹ ਕਹਿੰਦੀ ਆ ਕਿ ਸਾਨੂੰ WhatsApp ਗਰੁੱਪਾਂ ਰਾਹੀਂ ਜਾਣਕਾਰੀ ਦਿਓ, ਜਿਹੜੀ ਸਰਕਾਰ ਇਹ ਕਹਿੰਦੀ ਆ ਕਿ ਨਾਮ ਆ ਜਿਹੜੇ ਜਨਤਕ ਨਹੀਂ ਕੀਤੇ ਜਾਣਗੇ, ਮੈਂ ਤੁਹਾਨੂੰ ਸਰ ਸੈਂਕੜੇ ਇਹੋ ਜਿਹੀਆਂ ਉਦਾਹਰਨਾਂ ਦੇ ਸਕਦਾ ਜਿਹੜੀ ਇਹਨਾਂ ਦੀ ਪਾਲਿਸੀ ਦੱਸ ਦਿੰਦੀ ਆ ਵੀ ਸਾਨੂੰ ਫਲਾਨਾ ਬੰਦਾ ਤੁਹਾਡੀ ਰਿਪੋਰਟ ਦੇ ਕੇ ਗਿਆ। ਮੈਂ ਖੁਦ ਸਾਡੇ ਪਿੰਡ ਸਭ ਤੋਂ ਪਹਿਲਾਂ ਡਾਂਗ ਮਾਰਚ ਹੋਇਆ ਪੰਜਾਬ 'ਚ, ਸਭ ਤੋਂ ਪਹਿਲਾਂ ਚਿੱਟੇ ਦੇ ਖਿਲਾਫ ਅਸੀਂ 2.5 ਮਹੀਨੇ ਪਹਿਰਾ ਲਾਇਆ ਔਰ ਸਾਡੇ ਨਾਮ ਪੁਲਿਸ ਨੇ ਸਮਗਲਰਾਂ ਨੂੰ ਦੱਸੇ ਵੀ ਆਹ ਆਹ ਬੰਦੇ ਤੁਹਾਡੇ ਖਿਲਾਫ ਬੋਲਦੇ ਆ। ਕੋਟਲੀ ਪਿੰਡ ਦੇ ਵਿੱਚ, ਕੋਟਲੀ ਜਿਹੜਾ ਪਿੰਡ ਹੈਗਾ ਬਠਿੰਡੇ ਦੀ ਹੱਦ ਤੇ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਇੱਕ ਜਿਹੜਾ ਕਮੇਟੀ ਦਾ ਮੁੰਡਾ, ਉਹਨੂੰ ਨਸ਼ਾ ਤਸਕਰਾਂ ਨੇ ਪੈਰ 'ਚ ਜਿਹੜਾ ਫੈਰ ਮਾਰਿਆ ਉਹਦੇ ਤੇ ਪੁਲਿਸ ਨੇ ਉਹ ਤੇ ਕਾਰਵਾਈ ਨਹੀਂ ਕੀਤੀ। ਹਰ ਭਗਵਾਨ ਸਿੰਘ ਜਿਹੜਾ ਮੁੰਡਾ ਢਿੱਲਵਾਂ ਖੁਰਦ ਪਿੰਡ ਆ ਸਾਦਕ ਦੇ ਨਾਲ, ਪਿਛਲੇ ਸਾਲ ਐਕਸ਼ਨ ਕਮੇਟੀ ਬਣਾ ਕੇ ਨਸ਼ਿਆਂ ਦੇ ਖਿਲਾਫ ਲੜੇ, ਉੱਥੋਂ ਦੇ ਨਸ਼ਾ ਸਮਗਲਰਾਂ ਨੇ ਇਹਨੂੰ ਗੋਲੀਆਂ ਮਾਰਤੀਆਂ। ਠੀਕ ਆ, ਅੱਜ ਤੱਕ ਸਰਕਾਰ ਨੇ ਸਰਕਾਰੀ ਜਿਹੜੀ ਨੌਕਰੀ ਨਹੀਂ ਦਿੱਤੀ, ਕੰਟਰੈਕਟ ਨੌਕਰੀ ਦਿੱਤੀ ਆ। ਹੋਰ ਜਿਹੜੀਆਂ ਮੰਗਾਂ ਰਹਿੰਦੀਆਂ, ਪਰਿਵਾਰ ਉਹਦੇ ਲਈ ਦਰ ਦਰ ਭਟਕਦਾ ਫਿਰਦਾ। ਸਾਡਾ ਨੌਜਵਾਨ ਭਾਰਤ ਸਭਾ ਦਾ ਆਗੂ ਆ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ, ਜਿਹੜੇ 77 ਕਿਲੋ ਹੈਰੋਇਨ ਬੰਦੇ ਲੈ ਕੇ ਆਏ ਪਾਕਿਸਤਾਨ ਦੇ ਵਿੱਚੋਂ, ਉਹਦੇ ਖਿਲਾਫ ਜਦੋਂ ਸਾਡਾ ਸੰਘਰਸ਼ ਚੱਲਿਆ, ਉਹ ਲੈ ਕੇ ਗੰਨ ਨੌਨਿਹਾਲ ਨੂੰ ਕਤਲ ਕਰਨ ਨੂੰ ਫਿਰਦੇ ਰਹੇ ਆ, ਮਗਰ ਧਰਨੇ ਲਾ ਲਾ ਅਸੀਂ ਸਮਗਲਰ ਫੜਾਏ ਆ। ਫੇਰ ਸਰਕਾਰ ਕਿਹੜਾ ਦਾਅਵਾ ਕਰਦੀ ਵੀ ਨਸ਼ਿਆਂ ਦੇ ਖਿਲਾਫ ਯੁੱਧ ਕਰ ਰਹੇ ਆ? ਇਹ
ਮਤਲਬ ਇਹ ਨਸ਼ੇ ਦੇ ਖਿਲਾਫ ਜਿਹੜਾ ਸਰਕਾਰ ਦਾ ਮੁਹਿੰਮ ਚੱਲ ਰਹੀ ਆ, ਤਾਂ ਲੱਗਦਾ ਕਿ ਕਾਮਯਾਬ ਨਹੀਂ ਆ।
ਦੇਖੋ, ਕਾਮਯਾਬ ਤਾਂ ਛੱਡੋ, ਇਹ ਸਿਰਫ ਇਸ਼ਤਿਹਾਰਬਾਜ਼ੀ ਆ ਉਹਨਾਂ ਦੀ।
ਤੁਸੀਂ ਪਿੰਡ 'ਚ ਜਾਂਦੇ ਹੋ, 100 150 ਬੰਦਾ ਇਕੱਠਾ ਕਰਕੇ ਕਹਿ ਦਿੰਦੇ ਹੋ ਗਲ 'ਚ ਪਰਨੇ ਪਵਾ ਕੇ ਤੇ ਯੁੱਧ ਨਸ਼ਿਆਂ ਵਿਰੁੱਧ ਟੀ-ਸ਼ਰਟਾਂ ਪਾ ਕੇ, ਇਹਦੇ ਨਾਲ ਨਸ਼ਾ ਖਤਮ ਹੋ ਜਾਊਗਾ? ਜਿਹੜੀ ਮੇਨ ਸਮੱਸਿਆ ਜਿੰਨਾ ਚਿਰ ਉਹ ਨਹੀਂ ਹੱਲ, ਮੰਨ ਲਓ ਮੀਂਹ ਪੈਂਦਾ, ਛੱਤ ਜਿੱਥੋਂ ਲੀਕ ਆ, ਜਿੰਨਾ ਚਿਰ ਉੱਥੇ ਤਾਂਹ ਚੜ੍ਹ ਕੇ ਉਹ ਟੋਆ ਨਹੀਂ ਬੰਦ ਕਰਦੇ ਤੇ ਥੱਲੇ ਜਿੰਨਾ ਮਰਜ਼ੀ ਪੋਚਾ ਮਾਰੀ ਜਾਓ ਫਰਸ਼ ਤੇ, ਉਹਦੇ ਨਾਲ ਕੀ ਫਰਕ ਪੈਣਾ? ਇਹ ਸਿਰਫ ਇਹਨਾਂ ਦੀ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕਾਰਵਾਈ ਆ ਔਰ ਇਸ ਮੁਹਿੰਮ ਰਾਹੀਂ ਉਹ ਆਪਦੇ ਸਿਆਸੀ ਏਜੰਡੇ ਪੂਰਨਾ ਚਾਹੁੰਦੇ ਆ, ਕਿਉਂਕਿ ਜਿਹੜਾ ਲੀਡਰ ਹੁੰਦਾ ਜਿੰਨਾ ਚਿਰ ਉਹ ਨਹੀਂ ਲੜ ਸਕਦਾ, ਓਨਾ ਚਿਰ ਉਹਦਾ ਥੱਲੜਾ ਕਾਡਰ ਵੀ ਨਹੀਂ ਲੜ ਸਕਦਾ। ਤੁਹਾਡਾ ਲੀਡਰ ਆਮ ਆਦਮੀ ਪਾਰਟੀ ਦਾ ਜਿਹੜਾ ਅਰਵਿੰਦ ਕੇਜਰੀਵਾਲ ਆ, ਉਹ ਮਜੀਠੀਏ ਦੇ ਖਿਲਾਫ ਉਹਨੇ ਬੋਰਡ ਲਵਾਤੇ ਵੀ ਇਹ ਬੰਦਾ ਨਸ਼ੇ ਦਾ ਸਮਗਲਰ ਆ, ਉਹਦੇ ਖਿਲਾਫ ਬੋਰਡ ਲਵਾਤੇ ਵੀ ਇਹ ਡਰੱਗ ਰੈਕਟ ਚਲਾਉਂਦਾ, ਤੇ ਜਦੋਂ ਮਾਣਹਾਨੀ ਦਾ ਕੇਸ ਪਾਇਆ ਤੇ ਉਦੋਂ ਮਜੀਠੀਏ ਤੋਂ ਹੱਥ ਜੋੜ ਕੇ ਮਾਫੀ ਮੰਗਿਆ। ਐਂ ਲੜੀਦਾ ਯੁੱਧ ਨਸ਼ਿਆਂ ਵਿਰੁੱਧ? ਇਸ ਕਰਕੇ ਇਹਨਾਂ ਦੇ ਖੋਖਲੇ ਦਾਅਵੇ ਨੇ, ਇਹਦੇ ਤੇ ਜਿਹੜਾ ਯਕੀਨ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਹੀ ਆਪ ਉੱਠ ਕੇ ਜਿਹੜਾ ਇਹ ਮਸਲੇ ਨੂੰ ਹੱਥ ਲੈਣਾ ਚਾਹੀਦਾ ਔਰ ਦਬਾਅ ਪਾਉਣਾ ਚਾਹੀਦਾ ਸਰਕਾਰ ਤੇ ਤੇ ਪੁਲਿਸ ਤੇ ਵੀ ਉਹ ਨਸ਼ੇ ਦੇ ਵੱਡੇ ਸਮਗਲਰਾਂ ਤੇ ਕਾਰਵਾਈ ਕਰੇ, ਜਿਹੜੇ ਅੱਜ ਵੀ ਦੰਦ ਦਨਾਉਂਦੇ ਫਿਰਦੇ ਆ, ਲੋਕਾਂ ਦੇ ਕਤਲ ਕਰਦੇ ਫਿਰਦੇ ਆ, ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਫਿਰਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ।
Thank you sir.
ਔਰ ਫਿਲਹਾਲ ਬਠਿੰਡਾ ਤੋਂ Narinder Deep ਸਿੰਘ ਦੇ ਹੱਕ ਦੇ ਵਿੱਚ ਲੋਕ ਉਤਰੇ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪੀੜਤ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਬਠਿੰਡਾ ਤੋਂ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ।